ਦੋਸਤੋ, ਦੁਨੀਆ ਦੇ ਮਹਾਨ ਸੰਤ ਭਗਤ ਕਬੀਰ ਜੀ ਦੇ ਜੀਵਨ ਦਾ ਇੱਕ ਅਨੋਖਾ ਕਿੱਸਾ, ਜਦੋਂ ਭਗਤ ਕਬੀਰ ਜੀ ਰੱਬ ਦੀ ਭਗਤੀ ਨੂੰ ਛੱਡ ਸ਼ਰਾਬ ਦੀ ਬੋਤਲ ਹੱਥ ਵਿੱਚ ਫੜ ਇੱਕ ਕੋਠੇ ਤੇ ਨੱਚਣ ਵਾਲੀ ਵੇਸਵਾ ਨੂੰ ਨਾਲ ਲੈ ਕੇ ਸ਼ਰਾਬ ਦੇ ਨਸ਼ੇ ਵਿੱਚ ਝੂਲਦੇ ਹੋਏ ਸ਼ਰੇਆਮ ਬਾਜ਼ਾਰ ਵਿੱਚ ਘੁੰਮਣ ਨਿਕਲੇ। ਦੋਸਤੋ, ਆਪਾਂ ਮਹਾਨ ਰੱਬੀ ਰੂਪ ਭਗਤ ਕਬੀਰ ਜੀ ਦੀ ਜ਼ਿੰਦਗੀ ਬਾਰੇ ਤਾਂ ਸਾਰੇ ਹੀ ਜਾਣੂ ਹਾਂ, ਜਿਨ੍ਹਾਂ ਦੀ ਪਵਿੱਤਰ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ। ਆਪਣੇ ਜੀਵਨ ਕਾਲ ਵਿੱਚ ਭਗਤ ਕਬੀਰ ਜੀ ਇੱਕ ਦਿਨ ਐਸੀ ਖੇਡ ਰਚਾਉਂਦੇ ਹਨ, ਜਦੋਂ ਉਹ ਇੱਕ ਸ਼ਰਾਬ ਦੀ ਬੋਤਲ ਹੱਥ ਵਿੱਚ ਫੜ ਕੇ ਦੂਜੇ ਹੱਥ ਵਿੱਚ ਇੱਕ ਵੇਸਵਾ ਦਾ ਹੱਥ ਪਾ ਸ਼ਰਾਬ ਦੇ ਨਸ਼ੇ ਵਿੱਚ ਝੂਲਦੇ ਹੋਏ ਕਾਸ਼ੀ ਦੇ ਬਾਜ਼ਾਰ ਵਿੱਚ ਘੁੰਮਣ ਜਾਂਦੇ। ਇਸ ਹਾਲਤ ਵਿੱਚ ਜਦੋਂ ਕਾਸ਼ੀ ਦੇ ਆਮ ਲੋਕ ਭਗਤ ਕਬੀਰ ਜੀ ਨੂੰ ਦੇਖਦੇ ਹਨ ਤਾਂ ਉਹ ਤਾੜੀਆਂ ਮਾਰ-ਮਾਰ ਕੇ ਉੱਚੀ-ਉੱਚੀ ਹੱਸਣ ਲੱਗੇ ਕਿ ਦੇਖੋ, ਅੱਜ ਇਸ ਕਬੀਰ ਪਖੰਡੀ ਦਾ ਅਸਲੀ ਚਿਹਰਾ ਸਭ ਦੇ ਸਾਹਮਣੇ ਆਇਆ ਹੈ, ਨਹੀਂ ਤਾਂ ਅੱਗੇ ਇਹ ਹਰ ਵਕਤ ਰੱਬ ਦੀ ਭਗਤੀ ਵਿੱਚ ਖੁੱਭੇ ਹੋਣ ਦਾ ਡਰਾਮਾ ਕਰਦਾ ਰਹਿੰਦਾ ਸੀ ਤੇ ਏਦਾਂ ਮਹਿਸੂਸ ਕਰਵਾਉਂਦਾ ਸੀ ਜਿਵੇਂ ਇਸ ਤੋਂ ਵੱਡਾ ਭਗਤ ਕੋਈ ਹੋਰ ਦੁਨੀਆ ਤੇ ਹੋਵੇ ਹੀ ਨਾ। ਪਰ ਅੱਜ ਇਸ ਦੀ ਸੱਚਾਈ ਆਪਣੇ ਆਪ ਸਭ ਦੇ ਸਾਹਮਣੇ ਆਈ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਚਰਚਾ ਕਰਾਂਗੇ ਇਸੇ ਬਿਰਤਾਂਤ ਤੇ, ਆਖਰ ਭਗਤ ਕਬੀਰ ਜੀ ਨੇ ਐਸਾ ਕੀਤਾ ਹੀ ਕਿਉਂ? ਕਿਉਂ ਉਹ ਸ਼ਰਾਬ ਦੀ ਬੋਤਲ ਹੱਥ ਵਿੱਚ ਫੜ ਇੱਕ ਕੋਠੇ ਵਾਲੀ ਦੇ ਨਾਲ ਸ਼ਰੇਆਮ ਸਭ ਦੇ ਸਾਹਮਣੇ ਬਾਜ਼ਾਰਾਂ ਵਿੱਚ ਘੁੰਮਣ ਨਿਕਲੇ? ਕੀ ਇਹ ਕੋਈ ਕੌਤਕ ਭਗਤ ਕਬੀਰ ਜੀ ਵੱਲੋਂ ਆਪ ਹੀ ਰਚਾਇਆ ਗਿਆ ਸੀ ਜਾਂ ਕੋਈ ਹੋਰ ਕਾਰਨ ਸਨ? ਕੀ ਹੈ ਇਸ ਕਿੱਸੇ ਦੀ ਪੂਰੀ ਸੱਚਾਈ? ਆਓ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਨੂੰ ਬਹੁਤ ਸਾਰੇ ਕਿੱਸੇ ਕਹਾਣੀਆਂ ਐਸੀਆਂ ਵੀ ਸੁਣਨ ਵਾਸਤੇ ਮਿਲ ਜਾਂਦੀਆਂ, ਜਦੋਂ ਕੋਈ ਸੱਚਾ ਰੱਬ ਦਾ ਰੂਪ ਭਗਤ ਦੁਨੀਆ ਤੋਂ ਵੱਖਰੇ ਹੀ ਕੋਈ ਕੌਤਕ ਰਚਾ ਕੇ ਲੋਕਾਂ ਦੇ ਸਾਹਮਣੇ ਆਉਂਦਾ ਹੈ ਤੇ ਆਮ ਦੁਨੀਆ ਉਸ ਨੂੰ ਬਸ ਦੇਖ ਹੀ ਸਕਦੀ ਹੈ, ਉਸ ਨੂੰ ਸਮਝ ਨਹੀਂ ਸਕਦੀ। ਪਰ ਇਸ ਵਿੱਚ ਵੀ ਉਸ ਰੱਬੀ ਰੂਹ ਵੱਲੋਂ ਕੋਈ ਡੂੰਘਾ ਸੁਨੇਹਾ, ਕੋਈ ਡੂੰਘਾ ਸੰਦੇਸ਼ ਲੁਕੋਇਆ ਗਿਆ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਇੱਕ ਦਿਨ ਭਗਤ ਕਬੀਰ ਜੀ ਵੀ ਇੱਕ ਬੜਾ ਵੱਡਾ ਵਿਚਿੱਤਰ ਕੌਤਕ ਰਚਦੇ ਹਨ। ਇੱਕ ਦਿਨ ਲੋਕ ਭਗਤ ਕਬੀਰ ਜੀ ਨੂੰ ਕਾਸ਼ੀ ਦੇ ਬਾਜ਼ਾਰਾਂ ਵਿੱਚ ਅਜਿਹੀ ਹਾਲਤ ਵਿੱਚ ਦੇਖਦੇ ਹਨ, ਜਿਸ ਬਾਰੇ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ ਕਿ ਹਰ ਵਕਤ ਰੱਬ ਦਾ ਨਾਮ ਲੈਣ ਵਾਲੇ ਕਬੀਰ ਜੀ ਕਦੇ ਅਜਿਹਾ ਵੀ ਕਰ ਸਕਦੇ। ਕਾਸ਼ੀ ਦੀ ਜਨਤਾ ਕੀ ਦੇਖਦੀ ਹੈ ਕਿ ਭਗਤ ਕਬੀਰ ਜੀ ਏਦਾਂ ਬੋਲ ਰਹੇ ਹੁੰਦੇ ਜਿਵੇਂ ਉਹ ਸ਼ਰਾਬ ਦੇ ਨਸ਼ੇ ਵਿੱਚ ਪੂਰੇ ਧੁੱਤ ਹੋਣ। ਇੱਕ ਕੋਠੇ ਤੇ ਨੱਚਣ ਵਾਲੀ ਵੇਸਵਾ ਭਗਤ ਕਬੀਰ ਜੀ ਦੇ ਹੱਥਾਂ ਵਿੱਚ ਹੱਥ ਪਾ ਕੇ ਬਿਲਕੁਲ ਉਹਨਾਂ ਦੇ ਨਾਲ ਖੜੀ ਹੋਈ ਸੀ। ਇੰਨਾ ਹੀ ਨਹੀਂ, ਦੂਜੇ ਹੱਥ ਵਿੱਚ ਅੱਧੀ ਸ਼ਰਾਬ ਦੀ ਬੋਤਲ ਸੀ।
ਮਾਨੋ ਇੱਦਾਂ ਲੱਗ ਰਿਹਾ ਸੀ ਜਿਵੇਂ ਭਗਤ ਕਬੀਰ ਜੀ ਉਸੇ ਬੋਤਲ ਵਿੱਚੋਂ ਅੱਧੀ ਸ਼ਰਾਬ ਪੀ ਕੇ ਨਸ਼ੇ ਵਿੱਚ ਡੁੱਬੇ ਹੋਣ। ਉਹਨਾਂ ਦੇ ਪੈਰ ਵੀ ਨਸ਼ੇ ਕਾਰਨ ਲੜਖੜਾ ਰਹੇ ਸਨ। ਜਦੋਂ ਐਸੀ ਹਾਲਤ ਵਿੱਚ ਭਗਤ ਕਬੀਰ ਜੀ ਕਾਸ਼ੀ ਦੇ ਬਾਜ਼ਾਰਾਂ ਵਿੱਚੋਂ ਦੀ ਲੰਘ ਰਹੇ ਹੁੰਦੇ ਹਨ ਤਾਂ ਆਸ-ਪਾਸ ਇਕੱਠੇ ਹੋਏ ਲੋਕ ਤਾੜੀਆਂ ਮਾਰ-ਮਾਰ ਹੱਸਦੇ ਤੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ ਕਿ ਜਰਾ ਦੇਖੋ ਇਸ ਜੁਲਾਹੇ ਵੱਲ, ਜੋ ਕੱਲ੍ਹ ਤੱਕ ਰੱਬ ਦਾ ਬੜਾ ਵੱਡਾ ਭਗਤ ਹੋਣ ਦਾ ਢੋਂਗ ਕਰਦਾ ਸੀ। ਇੱਦਾਂ ਬਣਦਾ ਸੀ ਜਿਵੇਂ ਇਹਦੇ ਤੋਂ ਵੱਧ ਰੱਬ ਦੇ ਕੋਈ ਨੇੜੇ ਹੋਰ ਨਾ ਹੋਵੇ, ਪਰ ਅੱਜ ਇਸ ਦਾ ਅਸਲੀ ਚਿਹਰਾ ਸਭ ਦੇ ਸਾਹਮਣੇ ਆ ਗਿਆ ਹੈ। ਇਹ ਕਬੀਰ ਨੀਚ ਜਾਤ ਹੋਣ ਕਰਕੇ ਪਹਿਲਾਂ ਲੁਕ ਲੁਕ ਐਬ ਕਮਾਉਂਦਾ ਹੋਣਾ, ਪਰ ਅੱਜ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋਣ ਕਾਰਨ ਇਸ ਨੂੰ ਕੋਈ ਸੁੱਧ ਬੁੱਧ ਨਹੀਂ ਰਹੀ ਕਿ ਮੈਨੂੰ ਲੋਕ ਵੇਖ ਰਹੇ ਹਨ, ਤੇ ਅੱਜ ਇਸ ਦੀ ਅਸਲੀਅਤ ਸਭ ਦੇ ਸਾਹਮਣੇ ਆ ਗਈ ਹੈ। ਇਹ ਗੱਲਾਂ ਲੋਕ ਮੂੰਹ ਜੋੜ-ਜੋੜ ਕੇ ਇੱਕ ਦੂਜੇ ਨਾਲ ਕਰ ਰਹੇ ਸਨ। ਇੰਨੇ ਨੂੰ ਉੱਥੇ ਖੜਾ ਇੱਕ ਬ੍ਰਾਹਮਣ ਮਸ਼ਕਰੀ ਹਾਸਾ ਹੱਸਦਾ ਹੋਇਆ ਬੋਲਦਾ ਹੈ ਕਿ ਕਦੇ ਕਿਸੇ ਸ਼ੂਦਰ ਨੂੰ ਵੀ ਰੱਬ ਦੇ ਭਗਤ ਬਣਦੇ ਦੇਖਿਆ ਹੈ? ਸ਼ੂਦਰ ਤਾਂ ਜੰਮਦੇ ਹੀ ਚੰਡਾਲ ਹੁੰਦੇ ਹਨ, ਇਹ ਸੱਚੇ ਧਰਮੀ ਕਦੇ ਵੀ ਨਹੀਂ ਹੋ ਸਕਦੇ, ਉਹ ਵੀ ਸਾਡੇ ਵਾਂਗ। ਭਗਤ ਕਬੀਰ ਜੀ ਦੀ ਇਹ ਹਾਲਤ ਵੇਖ ਕੇ ਹਰ ਪਾਸੇ ਸਾਰੇ ਸ਼ਹਿਰ ਵਿੱਚ ਉਹਨਾਂ ਦੀਆਂ ਚਰਚਾਵਾਂ ਹੋ ਰਹੀਆਂ ਸਨ। ਲੋਕ ਹੱਸ-ਹੱਸ ਭਗਤ ਕਬੀਰ ਜੀ ਦੇ ਇਸ ਕੌਤਕ ਨੂੰ ਇੱਕ ਦੂਜੇ ਨਾਲ ਸਾਂਝਾ ਕਰ ਰਹੇ ਸਨ, ਪਰ ਦੂਜੇ ਪਾਸੇ ਭਗਤ ਕਬੀਰ ਜੀ ਨੂੰ ਇਹਨਾਂ ਤਾਅਨਿਆਂ ਨਾਲ ਕੋਈ ਵੀ ਫਰਕ ਨਹੀਂ ਸੀ ਪਿਆ। ਉਹ ਉਸੇ ਤਰ੍ਹਾਂ ਆਪਣੀ ਮਸਤੀ ਦੇ ਵਿੱਚ ਝੂਮਦੇ ਹੋਏ ਕਾਸ਼ੀ ਦੇ ਰਾਜ ਦਰਬਾਰ ਵੱਲ ਤੁਰੇ ਜਾ ਰਹੇ ਸਨ। ਇਹ ਰਾਜ ਦਰਬਾਰ ਉਸ ਰਾਜੇ ਦਾ ਸੀ ਜਿਸ ਦਾ ਰਾਜਾ ਭਗਤ ਕਬੀਰ ਜੀ ਨੂੰ ਰੱਬ ਮੰਨ ਕੇ ਉਹਨਾਂ ਦੀ ਪੂਜਾ ਕਰਿਆ ਕਰਦਾ ਸੀ। ਜਿੰਨਾ ਚਿਰ ਨੂੰ ਭਗਤ ਕਬੀਰ ਜੀ ਨੇ ਰਾਜ ਦਰਬਾਰ ਵਿੱਚ ਪਹੁੰਚਣਾ ਸੀ, ਉਸ ਤੋਂ ਪਹਿਲਾਂ ਹੀ ਲੋਕਾਂ ਨੇ ਉਹਨਾਂ ਦਾ ਅੱਜ ਦਾ ਕਾਰਨਾਮਾ ਰਾਜ ਦਰਬਾਰ ਵਿੱਚ ਪਹੁੰਚਾ ਦਿੱਤਾ ਹੁੰਦਾ ਹੈ ਕਿ ਅੱਜ ਕਬੀਰ ਜੀ ਇਸ ਹਾਲਤ ਵਿੱਚ ਰਾਜ ਦਰਬਾਰ ਵੱਲ ਆ ਰਹੇ ਹਨ। ਪਰ ਇਹ ਸਭ ਤੋਂ ਛੁੱਟ ਭਗਤ ਕਬੀਰ ਜੀ ਦੇ ਚਿਹਰੇ ਤੇ ਇੱਕ ਵਿਅੰਗ ਭਰਿਆ ਹਾਸਾ ਹੁੰਦਾ ਤੇ ਉਹ ਇੱਕ ਸ਼ਬਦ ਉੱਚੀ ਉੱਚੀ ਉਚਾਰਦੇ ਜਾ ਰਹੇ ਸਨ ਕਿ ਰਾਗ ਗੌੜੀ, ਨਿੰਦੋ ਨਿੰਦੋ ਮੈਂ ਕੋ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਪਾਪ ਨਿੰਦਾ ਮਹਿਤਾਰੀ ਰਹਾਓ। ਇਸ ਪੂਰੇ ਸ਼ਬਦ ਵਿੱਚ ਭਗਤ ਕਬੀਰ ਜੀ ਕਹਿ ਰਹੇ ਸਨ ਕਿ ਜੇ ਕੋਈ ਮਨੁੱਖ ਠੰਡੇ ਜਿਗਰੇ ਦੇ ਨਾਲ ਆਪਣੇ ਐਬ ਨਸ਼ਰ ਹੁੰਦੇ ਸੁਣੇ ਤਾਂ ਉਹ ਅਜਿਹਾ ਕਰਕੇ ਆਪਣੇ ਉਹਨਾਂ ਐਬਾਂ ਤੋਂ ਛੁਟਕਾਰਾ ਪਾ ਸਕਦਾ ਹੈ ਤੇ ਆਪਣੇ ਜੀਵਨ ਨੂੰ ਪਵਿੱਤਰ ਬਣਾ ਸਕਦਾ ਹੈ। ਪਰ ਹਮੇਸ਼ਾ ਹੀ ਦੂਜਿਆਂ ਦੇ ਐਬ ਫਰੋਲਣ ਵਾਲਾ ਬੰਦਾ ਆਪਣੇ ਅੰਦਰ ਕਦੇ ਵੀ ਝਾਤੀ ਮਾਰ ਕੇ ਨਹੀਂ ਦੇਖਦਾ, ਆਪਣੇ ਉਹਨਾਂ ਐਬਾਂ ਦੇ ਵਿੱਚ ਡੁੱਬ ਕੇ ਖੁਆਰ ਹੋਇਆ ਰਹਿੰਦਾ। ਰੱਬ ਦੀ ਭਗਤੀ ਕਰਨ ਵਾਲੇ ਆਪਣੀ ਨਿੰਦਿਆ ਤੋਂ ਕਦੇ ਵੀ ਨਹੀਂ ਘਬਰਾਉਂਦੇ। ਇਹ ਸੰਦੇਸ਼ ਦਿੰਦਿਆਂ ਭਗਤ ਕਬੀਰ ਜੀ ਰਾਜ ਦਰਬਾਰ ਦੇ ਅੰਦਰ ਪਹੁੰਚ ਚੁੱਕੇ ਸਨ। ਨਸ਼ੇ ਵਿੱਚ ਲੜਖੜਾਉਂਦੇ ਹੋਏ ਇੱਕ ਹੱਥ ਵਿੱਚ ਬੋਤਲ ਤੇ ਦੂਜੇ ਹੱਥ ਵਿੱਚ ਵੇਸਵਾ ਦਾ ਹੱਥ, ਪਰ ਅਸਲੀਅਤ ਵਿੱਚ ਇਹ ਕੋਈ ਨਹੀਂ ਸੀ ਜਾਣਦਾ ਕਿ ਬੋਤਲ ਵਿੱਚ ਸ਼ਰਾਬ ਨਹੀਂ ਬਲਕਿ ਗੰਗਾ ਦਾ ਪਵਿੱਤਰ ਜਲ ਭਰਿਆ ਹੋਇਆ ਸੀ। ਕਾਸ਼ੀ ਦੀ ਆਮ ਜਨਤਾ ਤਾਂ ਭਗਤ ਜੀ ਦੀ ਕਾਸ਼ੀ ਦੀ ਆਮ ਜਨਤਾ ਤਾਂ ਭਗਤ ਜੀ ਦੀ ਇਹ ਹਾਲਤ ਵੇਖ ਕੇ ਪਹਿਲਾਂ ਹੀ ਉਹਨਾਂ ਨੂੰ ਨਫ਼ਰਤ ਕਰਦੀ ਹੁੰਦੀ ਸੀ, ਪਰ ਜਿਹੜਾ ਕਾਸ਼ੀ ਦਾ ਰਾਜਾ ਹੁੰਦਾ, ਜੋ ਪਹਿਲਾਂ ਭਗਤ ਜੀ ਨੂੰ ਰੱਬ ਮੰਨਦਾ ਹੁੰਦਾ ਸੀ, ਉਹ ਵੀ ਨਫ਼ਰਤ ਦੇ ਨਾਲ ਭਰ ਉੱਠਿਆ। ਕੋਈ ਵੇਲਾ ਸੀ ਜਦੋਂ ਪਹਿਲਾਂ ਕਦੇ ਭਗਤ ਕਬੀਰ ਜੀ ਰਾਜ ਦਰਬਾਰ ਵਿੱਚ ਜਾਂਦੇ ਸਨ ਤਾਂ ਰਾਜੇ ਸਮੇਤ ਉੱਥੇ ਮੌਜੂਦ ਸਾਰੇ ਸਿਪਾਹੀ, ਸਾਰੇ ਵਜ਼ੀਰ ਭਗਤ ਕਬੀਰ ਜੀ ਦੇ ਸਤਿਕਾਰ ਅਤੇ ਸਵਾਗਤ ਵਾਸਤੇ ਖੜ੍ਹੇ ਹੋ ਜਾਂਦੇ ਸਨ, ਪਰ ਅੱਜ ਸਾਰੇ ਭਗਤ ਜੀ ਵੱਲ ਨਫ਼ਰਤ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਸਨ। ਰਾਜਾ ਇਹ ਸਭ ਕੁਝ ਵੇਖ ਕੇ ਅੰਦਰੋਂ ਬੜਾ ਦੁਖੀ ਹੋਇਆ, ਪਰ ਕਬੀਰ ਜੀ ਉਸੇ ਹਾਲਤ ਵਿੱਚ ਥੋੜ੍ਹਾ ਚਿਰ ਉੱਥੇ ਖੜ੍ਹੇ ਰਹਿੰਦੇ। ਅਜੇ ਵੀ ਬੋਤਲ ਅਤੇ ਕੰਜਰੀ ਉਹਨਾਂ ਦੇ ਹੱਥਾਂ ਵਿੱਚ ਸਨ। ਇਸੇ ਦੌਰਾਨ ਰਾਜਾ ਬੋਲਦਾ ਹੈ ਕਿ ਹੇ ਕਬੀਰ, ਇਹ ਤੂੰ ਮੇਰੇ ਸਾਹਮਣੇ ਕੀ ਹਮਾਕਤ ਕੀਤੀ ਹੈ? ਜਵਾਬ ਦਿੰਦਿਆਂ ਹੱਸਦੇ ਹੋਏ ਕਬੀਰ ਜੀ ਬੋਲੇ ਕਿ ਮੇਰੇ ਇਸ ਰੂਪ ਨੂੰ ਅੱਜ ਸਾਰੇ ਅੱਖਾਂ ਖੋਲ੍ਹ ਕੇ ਦੇਖ ਲਿਓ, ਤੇ ਉਹ ਸ਼ਰਾਬ ਦੀ ਬੋਤਲ ਰਾਜ ਦਰਬਾਰ ਦੇ ਅੰਦਰ ਹੀ ਡੋਲ੍ਹ ਦਿੰਦੇ। ਰਾਜਾ ਗੁੱਸੇ ਵਿੱਚ ਭੜਕਦੇ ਹੋਏ ਇਸ ਦਾ ਕਾਰਨ ਪੁੱਛਣ ਲੱਗਾ ਤਾਂ ਹੁਣ ਕਬੀਰ ਜੀ ਨੇ ਜਰਾ ਠਰਮੇ ਦੇ ਵਿੱਚ ਆ ਕੇ ਜਵਾਬ ਦਿੱਤਾ ਕਿ ਹੇ ਰਾਜਨ, ਜਗਨਨਾਥਪੁਰੀ ਦੇ ਮੰਦਰਾਂ ਨੂੰ ਅੱਗ ਲੱਗ ਚੱਲੀ ਸੀ, ਮੈਂ ਤਾਂ ਬੋਤਲ ਡੋਲ੍ਹ ਕੇ ਉਹ ਅੱਗ ਬੁਝਾਈ ਹੈ। ਇਹ ਗੱਲ ਬੋਲ ਕੇ ਭਗਤ ਕਬੀਰ ਜੀ ਤੇਜ਼ੀ ਦੇ ਨਾਲ ਰਾਜ ਦਰਬਾਰ ਵਿੱਚੋਂ ਬਾਹਰ ਨਿਕਲ ਜਾਂਦੇ ਹਨ। ਇਹ ਸਭ ਕੁਝ ਵੇਖ ਕੇ ਰਾਜਾ ਪਰੇਸ਼ਾਨ ਹੋ ਉੱਠਿਆ। ਹੁਣ ਉਸ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਉਸਨੇ ਕੋਈ ਬਹੁਤ ਵੱਡੀ ਗਲਤੀ ਕਰ ਲਈ ਹੋਵੇ। ਰਾਜਾ ਆਪਣੇ ਸਿੰਘਾਸਨ ਤੋਂ ਉੱਠ ਕੇ ਉਸ ਜਗ੍ਹਾ ਆਇਆ ਜਿੱਥੇ ਭਗਤ ਕਬੀਰ ਜੀ ਨੇ ਸ਼ਰਾਬ ਡੋਲ੍ਹੀ ਸੀ, ਪਰ ਉੱਥੇ ਸ਼ਰਾਬ ਦੀ ਕੋਈ ਵੀ ਬਦਬੂ ਨਹੀਂ ਸੀ ਆ ਰਹੀ। ਰਾਜਾ ਹੁਣ ਹੌਲੀ-ਹੌਲੀ ਗੱਲ ਨੂੰ ਸਮਝਣ ਲੱਗਾ ਸੀ। ਉਸਨੇ ਆਪਣੇ ਸਭ ਤੋਂ ਤੇਜ਼ ਘੋੜਸਵਾਰ ਨੂੰ ਜਗਨਨਾਥਪੁਰੀ ਦੇ ਮੰਦਰਾਂ ਵੱਲ ਭੇਜਿਆ ਕਿ ਜਾ ਕੇ ਪਤਾ ਕਰੋ ਕਿ ਅੱਗ ਲੱਗਣ ਵਾਲਾ ਮਸਲਾ ਹੈ ਕੀ। ਨਾਲ ਹੀ ਕਿਹਾ ਕਿ ਪੂਰਾ ਮਸਲਾ ਜਾਣ ਕੇ ਜਲਦੀ ਵਾਪਸ ਆਓ। ਪਰ ਕਬੀਰ ਜੀ ਦੇ ਇਸ ਤਰ੍ਹਾਂ ਚੁੱਪਚਾਪ ਰਾਜ ਦਰਬਾਰ ਵਿੱਚੋਂ ਚਲੇ ਜਾਣ ਦੇ ਨਾਲ ਰਾਜਾ ਬੜਾ ਹੁਣ ਉਦਾਸ ਹੋ ਗਿਆ। ਉਸ ਨੂੰ ਏਦਾਂ ਮਹਿਸੂਸ ਹੋਣ ਲੱਗਾ ਜਿਵੇਂ ਭਗਤ ਕਬੀਰ ਜੀ ਉਸ ਦੀ ਕੋਈ ਪ੍ਰੀਖਿਆ ਲੈ ਰਹੇ ਹੋਣ, ਜਿਹਦੇ ਵਿੱਚੋਂ ਉਹ ਫੇਲ ਹੋ ਗਿਆ ਹੋਵੇ। ਏਦਾਂ ਕਰਦਿਆਂ ਕਰਾਉਂਦਿਆਂ ਇੱਕ ਰਾਤ ਗੁਜ਼ਰ ਜਾਂਦੀ ਹੈ। ਹੁਣ ਅਗਲੀ ਸਵੇਰ ਹੁੰਦੀ ਹੈ ਤੇ ਸਵੇਰ ਹੁੰਦਿਆਂ ਸਾਰ ਹੀ ਜਗਨਨਾਥ ਮੰਦਰਾਂ ਵਿੱਚ ਅੱਗ ਲੱਗਣ ਦੇ ਮਸਲੇ ਦਾ ਪਤਾ ਕਰਨ ਗਿਆ ਘੋੜਸਵਾਰ ਵੀ ਹੁਣ ਵਾਪਸ ਆ ਚੁੱਕਾ ਸੀ। ਜੋ ਕੁਝ ਘੋੜਸਵਾਰ ਨੇ ਆ ਕੇ ਰਾਜੇ ਨੂੰ ਦੱਸਿਆ, ਉਹ ਸੁਣ ਕੇ ਸਾਰੇ ਹੀ ਸੁੰਨ ਹੋ ਗਏ। ਘੋੜਸਵਾਰ ਆ ਕੇ ਦੱਸਦਾ ਹੈ ਕਿ ਮੰਦਰ ਵਿੱਚ ਅੱਗ ਲੱਗਣ ਵਾਲੀ ਗੱਲ ਬਿਲਕੁਲ ਠੀਕ ਹੈ। ਜਦੋਂ ਕਬੀਰ ਜੀ ਨੇ ਬੋਤਲ ਡੋਲ੍ਹੀ, ਉਸੇ ਵਕਤ ਹੀ ਮੰਦਰ ਵਿੱਚ ਪੁਜਾਰੀ ਪੂਜਾ ਕਰਕੇ ਉੱਠ ਰਿਹਾ ਸੀ, ਪਰ ਅਚਾਨਕ ਮੰਦਰ ਦੇ ਵਿੱਚ ਅੱਗ ਭੜਕ ਉੱਠੀ। ਇਸ ਅੱਗ ਵਿੱਚ ਪੁਜਾਰੀ ਦੇ ਪੈਰ ਵੀ ਕਾਫੀ ਝੁਲਸ ਗਏ, ਪਰ ਅਚਾਨਕ ਹੀ ਉਹ ਅੱਗ ਏਦਾਂ ਬੁਝ ਜਾਂਦੀ ਹੈ ਜਿਵੇਂ ਕਿਸੇ ਨੇ ਉਸ ਤੇ ਠੰਡਾ ਪਾਣੀ ਪਾ ਦਿੱਤਾ ਹੋਵੇ।
ਨਾਲ ਹੀ ਮੰਦਰ ਦੇ ਪੁਜਾਰੀ ਨੇ ਦੱਸਿਆ ਕਿ ਜੇ ਕਿਤੇ ਇਹ ਅੱਗ ਨਾ ਬੁਝਦੀ ਤਾਂ ਸਾਰਾ ਜਗਨਨਾਥ ਮੰਦਰ ਹੀ ਸੜ ਕੇ ਸੁਆਹ ਹੋ ਜਾਣਾ ਸੀ। ਘੋੜਸਵਾਰ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਨੂੰ ਪੱਕਾ ਯਕੀਨ ਹੋ ਗਿਆ ਕਿ ਕਬੀਰ ਜੀ ਸੱਚਮੁੱਚ ਹੀ ਉਸ ਦੀ ਕੋਈ ਪ੍ਰੀਖਿਆ ਲੈਣ ਆਏ ਸਨ, ਜਿਸ ਵਿੱਚ ਉਹ ਫੇਲ ਰਿਹਾ। ਉਸ ਵਕਤ ਰਾਜਾ ਆਪਣੇ ਪੂਰੇ ਪਰਿਵਾਰ ਅਤੇ ਸਾਰੇ ਦਰਬਾਰੀਆਂ ਨੂੰ ਨਾਲ ਲੈ ਕੇ ਕਬੀਰ ਜੀ ਦੇ ਘਰ ਵੱਲ ਤੁਰ ਪੈਂਦਾ ਹੈ। ਆਪਣੀ ਭੁੱਲ ਬਖਸ਼ਾਉਣ ਲਈ ਰਾਜੇ ਨੇ ਆਪਣੇ ਗਲ ਵਿੱਚ ਪੱਲਾ ਅਤੇ ਮੂੰਹ ਵਿੱਚ ਘਾਹ ਪਾ ਲਿਆ। ਜਦੋਂ ਇਹ ਸਭ ਕੁਝ ਕਬੀਰ ਜੀ ਦੇਖਦੇ ਤਾਂ ਉਹ ਆਪਣੇ ਸਿੰਘਾਸਨ ਤੋਂ ਉੱਠ ਕੇ ਆਪ ਰਾਜੇ ਕੋਲ ਜਾਂਦੇ ਤੇ ਰਾਜੇ ਨੂੰ ਜਾ ਕੇ ਗਲ ਨਾਲ ਲਾਉਂਦੇ ਹਨ। ਭਗਤ ਜੀ ਨੇ ਸਭ ਨੂੰ ਸਤਿਕਾਰ ਦੇ ਨਾਲ ਉੱਥੇ ਬਿਠਾ ਕੇ ਆਪ ਰਾਜੇ ਦੇ ਮੂੰਹ ਵਿੱਚੋਂ ਘਾਹ ਕੱਢਦੇ ਹਨ ਤੇ ਨਾਲ ਹੀ ਸਭ ਨੂੰ ਉਪਦੇਸ਼ ਦਿੰਦੇ ਹਨ ਕਿ ਦੇਖੋ ਭਾਈ, ਬੰਦੇ ਦਾ ਮਨ ਇੱਕ ਪਿੱਪਲ ਦੇ ਪੱਤੇ ਵਾਂਗ ਹੁੰਦਾ ਹੈ, ਜੋ ਹਵਾ ਦੇ ਬੁੱਲੇ ਦੇ ਨਾਲ ਕਿਸੇ ਪਾਸੇ ਵੱਲ ਵੀ ਡੋਲ ਸਕਦਾ ਹੈ। ਇਹ ਗੱਲ ਵੀ ਠੀਕ ਹੈ ਕਿ ਮਨ ਬਿਲਕੁਲ ਪਿੱਪਲ ਦੇ ਪੱਤੇ ਦੀ ਨਿਆਈਂ ਹੈ, ਪਰ ਜੇਕਰ ਆਪਾਂ ਇਸ ਨੂੰ ਸ਼ਰਧਾ ਅਤੇ ਸਿਦਕ ਦੇ ਨਾਲ ਜਕੜ ਕੇ ਰੱਖੀਏ ਤਾਂ ਇਹ ਫੇਰ ਕਦੇ ਵੀ ਨਹੀਂ ਡੋਲੇਗਾ ਤੇ ਨਾ ਹੀ ਕਦੇ ਥਿੜਕੇਗਾ। ਜੇਕਰ ਹਿਰਦੇ ਵਿੱਚ ਨਿਮਰਤਾ ਹੋਏ ਤਾਂ ਕੋਈ ਵੀ ਪਾਪ ਕਸੂਰ ਐਸਾ ਨਹੀਂ ਹੈ ਜੋ ਬਖਸ਼ਣਯੋਗ ਨਾ ਹੋਵੇ। ਸੋ ਦੋਸਤੋ, ਇਹ ਸੀ ਸਾਰੀ ਉਸ ਸਾਖੀ ਦੀ ਸੱਚਾਈ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਭਗਤ ਕਬੀਰ ਜੀ ਆਪਣੇ ਹੱਥ ਵਿੱਚ ਸ਼ਰਾਬ ਦੀ ਬੋਤਲ ਫੜ ਤੇ ਹੱਥ ਕੰਜਰੀ ਦੇ ਹੱਥਾਂ ਵਿੱਚ ਪਾ ਕੇ ਕਾਸ਼ੀ ਦੇ ਬਾਜ਼ਾਰਾਂ ਵਿੱਚ ਘੁੰਮਣ ਨਿਕਲੇ ਸਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ।